ਬਹੁਤ ਚੈਲੰਜਸ ਨੇ ਪੁਲਿਸ ਤੇ, ਬਟ ਜੇ ਇਹ ਤਾਈਓ ਠੀਕ ਹੋ ਸਕਦੇ ਨੇ ਜੇ ਫ੍ਰੀ ਹੈਂਡ ਮਿਲੂਗਾ, ਅਫਸਰਾਂ ਨੂੰ ਉਹਨਾਂ ਦੀ ਕਾਬਲੀਅਤ ਮੁਤਾਬਕ ਕੰਮ ਕਰਨ ਦਾ ਮਾਹੌਲ ਮਿਲੂਗਾ। ਜੇ ਅਫਸਰ ਨੂੰ ਇਹੀ ਨਹੀਂ ਪਤਾ ਲੱਗ ਰਿਹਾ ਕਿ ਮੈਂ ਜਿਹੜਾ ਬੰਦਾ ਫੜਿਆ ਹੈ, ਇਹਦੇ ਹੱਕ 'ਚ ਦੋ ਫੋਨ ਆ ਗਏ, ਇਹਦੇ ਵਿਰੁੱਧ ਵੀ ਦੋ ਆ ਗਏ ਉੱਤੋਂ, ਮੈਂ ਮੰਨਾਂ ਕਿਹਦੀ? ਇੰਨਾ ਕੁਝ ਕਰਾ ਕੇ, ਸਾਰਾ ਦਿਨ ਚੌਂਕ ਤੇ ਖੜਾ ਕੇ, ਦੁਨੀਆ ਭਰ ਦਾ ਧੂਆਂ, ਕਾਰਬਨ ਮੋਨੋ ਡਾਈਆਕਸਾਈਡ ਅੰਦਰ ਜਾਂਦੀ ਹੈ, ਉਹ ਤੋਂ ਬਾਅਦ ਸ਼ਾਮ ਨੂੰ ਉਮੀਦ ਕਰਦੇ ਹਾਂ ਸ਼੍ਰੀਮਾਨ ਜੀ ਕਹੋ। ਇਹ ਕਿਵੇਂ ਕਰ ਲੋਗੇ ਜੀ? ਤੁਸੀਂ ਵੀ ਤਾਂ ਬੰਦੇ ਹੋ, ਤੁਸੀਂ ਵੀ ਇਨਸਾਨ ਹੋ, ਤੁਸੀਂ ਵੀ ਕਿਸੇ ਦੇ ਚਾਚੇ ਤਾਏ, ਕਿਸੇ ਦੇ ਬੱਚੇ ਦੇ ਪਿਤਾ ਹੋ, ਤੁਸੀਂ ਕਿਸੇ ਮਾਂ ਦੇ ਪੁੱਤ ਹੋ, ਤੁਸੀਂ ਇਨਸਾਨ ਸਮਝਿਆ ਜਾਵੇ। ਸੋ ਸਭ ਤੋਂ ਪਹਿਲਾਂ ਅਸੀਂ ਆਉਣ ਸਾਰ ਇਹ ਕੀਤਾ ਕਿ ਈਜ਼ੀ ਕਰੀਏ, ਜਿਹੜਾ ਡਿਪਰੈਸ਼ਨ 'ਚ ਚਲੀ ਗਈ ਅੱਧੀ ਤੋਂ ਵੱਧ ਪੁਲਿਸ, ਕੰਮ ਦਾ ਭਾਰ ਘਟਾਈਏ, ਥੋੜਾ ਈਜ਼ੀ ਕਰੀਏ ਜੌਬ ਨੂੰ, ਤਾਂ ਕਿ ਜੌਬ ਤੇ ਜਾਣ ਵੇਲੇ ਖੁਸ਼ ਰਹਿਣ, ਜੌਬ ਤੇ ਜਾਣ ਵੇਲੇ ਮੱਥੇ ਤੇ ਤਿਉੜੀਆਂ ਨਾ ਪੈਣ।